ਬਲਵਿੰਦਰ ਸਿੰਘ ਬਰਾੜ ਦੇ ਨਾਵਲ ਟੋਏ ਟਿੱਬੇ ਦਾ ਅਗਲਾ ਕਾਂਡ 7। ਕੁਲਵੀਰ ਨੂੰ ਅਗਲੇ ਦਿਨ ਮੌਕਾ ਮਿਲ ਗਿਆ ਨਿੰਦਰ ਨੂੰ ਗੱਲ ਦੱਸਣ ਦਾ। ਸਾਰੀ ਰਾਤ ਉਹ ਸੌਂ ਨਹੀਂ ਸਕੀ। ਰਾਤ ਭਰ ਉਹਨੂੰ ਅਚਬੀ ਲੱਗੀ ਰਹੀ, ਚਿਤਵਣੀ ਲੱਗੀ ਰਹੀ। ਜਦੋਂ ਦੀ ਉਹਨੇ ਪ੍ਰਤਾਪੋ ਤੋਂ ਗੱਲ ਸੁਣੀ ਸੀ, ਉਹਦੀ ਭੁੱਖ ਤੇ ਨੀਂਦ ਚੈਨ ਸਭ ਕੁਝ ਉੱਡ ਗਿਆ ਸੀ। ਉਹ ਕੁੜ੍ਹਦੀ ਰਹੀ, ਧੁਖਦੀ ਰਹੀ, ਸੋਚਦੀ ਰਹੀ, ਇਹ ਕੀ ਜੱਗੋ ਤੇਰਵੀਂ ਹੋਈ ਸਾਡੇ ਨਾਲ? ਜੇ ਪ੍ਰਤਾਪੋ ਦੀ ਕਾਲੀ ਜ਼ਬਾਨ ਵਾਲੀ ਦੀ ਗੱਲ ਸੱਚ ਨਿਕਲੀ, ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ। ਇਹ ਸਾਰਾ ਕੁਝ ਸਾਡੇ ਨਾਲ ਹੀ ਹੋਣਾ ਸੀ। ਅਸੀਂ ਕਿਸੇ ਦਾ ਕੀ ਵਿਗਾੜਿਆ ਮਾਂ ਪੁੱਤ ਨੇ? ਹੇ ਸੱਚੇ ਪਾਤਸ਼ਾਹ, ਤੂੰ ਹੀ ਹੈ ਸਭ ਦੀ ਲਾਜ ਰੱਖਣ ਵਾਲਾ, ਮਿਹਰ ਕਰੀਂ। ਨਿੰਦਰ ਨੇ ਅੱਜ ਤੜਕੇ ਕਰਾਹਾ ਲਾਉਣ ਲਈ ਦੀਪੇ ਨੂੰ ਘੱਲ ਦਿੱਤਾ ਸੀ। ਉਹਨੇ ਦੁਪਹਿਰ ਤੱਕ ਘਰੇ ਰਹਿਣਾ ਸੀ। ਦੁਪਹਿਰ ਤੋਂ ਮਗਰੋਂ ਜਾਣਾ ਸੀ। ਰੋਟੀ ਟੁੱਕ ਤੋਂ ਵਿਹਲੇ ਹੋ ਕੇ ਜਸਮੀਤ ਨਹਾਉਣ ਲਈ ਗੁਸਲਖਾਨੇ ਵਿੱਚ ਚਲੀ ਗਈ। ਕੁਲਵੀਰ ਨੂੰ ਮੌਕਾ ਮਿਲ ਗਿਆ। ਨਿੰਦਰ ਅੰਦਰ ਬੈੱਡ ਤੇ ਅੱਧ ਲੇਟਿਆ ਜਿਹਾ ਮੋਬਾਈਲ ਫੋਨ ਦੀ ਸਕਰੀਨ ਤੇ ਉਂਗਲ ਮਾਰ ਰਿਹਾ ਸੀ। ਕੁਲਵੀਰ ਕੋਲ ਜਾ ਕੇ ਕਹਿਣ ਲੱਗੀ, ਵੇ ਨਿੰਦਰ, ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਮੈਨੂੰ ਤਾਂ ਸਾਰੀ ਰਾਤ ਝੋਰਾ ਲੱਗਿਆ ਰਿਹਾ, ਨੀਂਦ ਨਹੀਂ ਆਈ। ਦੱਸੋ ਮੰਮੀ, ਕੀ ਗੱਲ ਕਰਨੀ ਆ? ਨਿੰਦਰ ਨੇ ਸੁਭਾਵਿਕ ਪੁੱਛਿਆ। ਕੁਲਵੀਰ ਨੇ ਹੱਥ ਦਾ ਇਸ਼ਾਰਾ ਕਰਕੇ ਆਵਾਜ਼ ਨੀਵੀਂ ਰੱਖਣ ਲਈ ਕਿਹਾ, ਵੇ ਹੌਲੀ ਬੋਲ, ਗੱਲ ਇਹ ਆ ਕਿ ਕੱਲ੍ਹ ਪ੍ਰਤਾਪੋ ਆਈ ਸੀ। ਪ੍ਰਤਾਪੋ ਨਿਊਜ਼ ਚੈਨਲ? ਨਿੰਦਰ ਨੇ ਮੁਸਕਰਾ ਕੇ ਪੁੱਛਿਆ। ਆਹੋ, ਉਹ ਮਰ ਜਾਣੀ। ਉਹ ਕਹਿੰਦੀ ਗੁਰਪਾਲ ਵਾਲੀ ਛਿੰਦੋ ਖਸਮਾਂ ਨੂੰ ਖਾਣੀ ਗਈ ਸੀ ਬਖਤੌਰੇ ਹੋਰਾਂ ਦੇ, ਉੱਥੇ ਆਖ ਕੇ ਆਈ ਆ ਕਿ ਐਵੇਂ ਬਣੇ ਫਿਰਦੇ ਆ, ਕੁਲਵੀਰ ਦੀ ਨੂੰਹ ਤਾਂ ਮਜ਼੍ਹਬੀਆਂ ਦੀ ਕੁੜੀ ਐ। ਹੈਂ, ਕੀ ਕਿਹਾ? ਮਜ਼੍ਹਬੀਆਂ ਦੀ ਕੁੜੀ? ਨਿੰਦਰ ਇੱਕਦਮ ਹੈਰਾਨ ਹੋ ਉੱਠਿਆ। ਨਿੰਦਰ ਦੇ ਸਾਹਮਣੇ ਖੜ੍ਹੀ ਕੁਲਵੀਰ ਵਾਰ-ਵਾਰ ਬਾਹਰ ਵੇਖ ਰਹੀ ਸੀ। ਉਹਦਾ ਧਿਆਨ ਗੁਸਲਖਾਨੇ ਵੱਲ ਸੀ ਤਾਂ ਜੋ ਜਸਮੀਤ ਦੇ ਬਾਹਰ ਆਉਣ ਦਾ ਉਹਨੂੰ ਪਤਾ ਲੱਗ ਜਾਵੇ। ਕੁਲਵੀਰ ਬੋਲੀ, ਕਹਿੰਦੀ ਉਹਨੇ ਤਾਂ ਪਤਾ ਕੀਤਾ ਦੇਵੀਪੁਰੇ ਤੋਂ, ਉਹਨਾਂ ਦੀ ਕੋਈ ਅਗਾਂਹ ਦੀ ਅਗਾਂਹ ਕੋਈ ਆ ਸਕੀਰੀ ਆ ਉੱਥੇ। ਉਹ ਕਹਿੰਦੀ ਤੇਰੀ ਸੱਸ ਮਜ਼੍ਹਬਣ ਆ ਤੇ ਤੇਰਾ ਸਹੁਰਾ ਜੱਟ, ਉਹਦਾ ਵਿਆਹ ਪਹਿਲਾਂ ਕਿਸੇ ਮਜ਼੍ਹਬੀ ਨਾਲ ਹੋਇਆ ਸੀ। ਇੱਕ ਕੁੜੀ ਸੀ ਉਹਦੇ ਆ ਜਸਮੀਤ, ਘਰ ਵਾਲਾ ਮਰ ਮੁਰ ਗਿਆ। ਤੇਰੇ ਸਹੁਰੇ ਨੇ ਉਹਦੇ ਆਪਦੇ ਚੁੱਲ੍ਹੇ ਚੜ੍ਹਾ ਲਿਆ। ਉਹ ਦੋਵੇਂ ਛੋਟੀ ਕੁੜੀ ਤੇ ਮੁੰਡਾ ਤੇਰੇ ਸਹੁਰੇ ਦੀ ਔਲਾਦ ਹੈ। ਐਵੇਂ ਪ੍ਰਤਾਪੋ ਨੇ ਆਪਦੇ ਕੋਲੋਂ ਗੱਲ ਬਣਾਈ ਹੋਣੀ ਹੈ। ਮੈਂ ਤਾਂ ਵਿਆਹ ਤੋਂ ਪਹਿਲਾਂ ਆਪ ਪਤਾ ਕੀਤਾ ਸੀ ਦੇਵੀਪੁਰੇ ਤੋਂ। ਮੇਰੇ ਸਹੁਰੇ ਦਾ ਦੂਜਾ ਵਿਆਹ ਹੋਇਆ, ਇਹ ਤਾਂ ਪਤਾ ਹੀ ਆਪਾਂ ਨੂੰ। ਪਰ ਜਸਮੀਤ ਦੀ ਮੰਮੀ ਦਾ ਵੀ ਦੂਜਾ ਵਿਆਹ ਹੋਇਆ ਤੇ ਉਹਦੀ ਜਾਤ ਕੋਈ ਹੋਰ ਆ। ਇਹਦੇ ਬਾਰੇ ਤਾਂ ਕਿਸੇ ਨੇ ਕੁਝ ਨਹੀਂ ਦੱਸਿਆ। ਹੋ ਸਕਦਾ ਪ੍ਰਤਾਪੋ ਨੂੰ ਭੁਲੇਖਾ ਪਿਆ ਹੋਵੇ ਜਾਂ ਦੱਸਣ ਵਾਲੇ ਨੂੰ ਪਿਓ ਦੀ ਥਾਂ ਮਾਂ ਸਮਝ ਲਈ ਹੋਵੇ।
ਨਿੰਦਰ ਹੱਕਾ ਬੱਕਾ ਹੋਇਆ ਆਪਣੇ ਆਪ ਅਤੇ ਕੁਲਵੀਰ ਨੂੰ ਦਿਲਾਸਾ ਦੇ ਰਿਹਾ ਸੀ। ਕੁਲਵੀਰ ਉਹਨੂੰ ਫਿਰ ਹੱਥ ਨਾਲ ਹੌਲੀ ਬੋਲਣ ਦਾ ਇਸ਼ਾਰਾ ਕਰ ਰਹੀ ਸੀ। ਪਰ ਆਪਾਂ ਜਸਮੀਤ ਦੇ ਨਾਨਕਿਆਂ ਦਾ ਤਾਂ ਪੂਰਾ ਪਤਾ ਹੀ ਨਹੀਂ ਕੀਤਾ। ਜੇ ਕੁਲਵੰਤ ਦੇ ਪਹਿਲੇ ਵਿਆਹ ਦੀ ਕੁੜੀ ਹੈ ਤਾਂ ਇਹਦੇ ਦੋ ਥਾਂ ਨਾਨਕੇ ਹੋਏ ਨਾ, ਇੱਕ ਇਹਦੀ ਪਹਿਲਾਂ ਵਾਲੀ ਸਕੀ ਮਾਂ ਦੇ ਪੇਕੇ ਤੇ ਦੂਜੀ ਹੁਣ ਵਾਲੀ ਮਾਂ ਦੇ ਪੇਕੇ। ਆਪਾਂ ਤਾਂ ਇਕੱਲੇ ਇਹਦੇ ਆਹ ਬਠਿੰਡੇ ਵਾਲੇ ਮਾਮੇ ਦੀ ਪੂਛ ਫੜੀ ਰੱਖੀ, ਨਾ ਇਹਨੇ ਜਸਮੀਤ ਨੇ ਮਛਲੀ ਨੇ ਕੋਈ ਗੱਲ ਕੀਤੀ ਹੈ ਕਦੇ। ਮੇਰੇ ਤਾਂ ਦਿਲ ਨੂੰ ਹੌਲ ਜੇ ਪਈ ਜਾਂਦੇ ਆ ਕੱਲ੍ਹ ਦੇ, ਕਿਤੇ ਇਹ ਗੱਲ ਸੱਚੀ ਨਾ ਹੋਵੇ। ਕੁਲਵੀਰ ਡਾਵਾਂ ਡੋਲ ਜਿਹੀ ਹੋ ਰਹੀ ਸੀ। ਓ ਮਾਮੀ, ਤੂੰ ਘਬਰਾ ਨਾ, ਇਸ ਗੱਲ ਦਾ ਨਿਤਾਰਾ ਤਾਂ ਕਰਨਾ ਹੀ ਪਊ। ਨਿੰਦਰ ਦਾ ਆਪਣਾ ਮਨ ਵੀ ਟਿਕਾਣੇ ਨਹੀਂ ਰਿਹਾ ਸੀ। ਤੂੰ ਇਉਂ ਕਰੀਂ, ਜਸਮੀਤ ਨੂੰ ਨਾ ਅਜੇ ਪ੍ਰਤਾਪੋ ਵਾਲੀ ਗੱਲ ਨਾ ਦੱਸੀਂ, ਗੁੱਸੇ ਵੀ ਨਹੀਂ ਹੋਣਾ, ਸਹਿਜ ਮਤੇ ਨਾ ਉਹਦੇ ਨਾਨਕਿਆਂ ਬਾਰੇ ਪੁੱਛੀਂ ਉਹ ਕੀ ਕਹਿੰਦੀ ਹੈ। ਇੱਕ ਗੱਲ ਹੋਰ, ਕਿਸੇ ਹੋਰ ਕੋਲ ਵੀ ਇਸ ਗੱਲ ਦੀ ਭਾਫ ਨਾ ਕੱਢੀਂ। ਨਿੰਦਰ ਨੂੰ ਇਹ ਸਮਝਾ ਕੇ ਕੁਲਵੀਰ ਬਾਹਰ ਚਲੀ ਗਈ। ਉਹ ਜਸਮੀਤ ਦੇ ਨਹਾ ਕੇ ਬਾਹਰ ਆਉਣ ਤੋਂ ਪਹਿਲਾਂ ਨਿੰਦਰ ਤੋਂ ਪਰੇ ਹੋ ਜਾਣਾ ਚਾਹੁੰਦੀ ਸੀ। ਉਹ ਚਾਹੁੰਦੀ ਸੀ ਕਿ ਉਹਨਾਂ ਨੂੰ ਘੁਸਰ ਮੁਸਰ ਕਰਦਿਆਂ ਦੇਖ ਕੇ ਜਸਮੀਤ ਨੂੰ ਕੋਈ ਸ਼ੱਕ ਨਾ ਹੋ ਜਾਵੇ ਕਿ ਜ਼ਰੂਰ ਕੋਈ ਗੱਲ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਨਿੰਦਰ ਨੇ ਗੱਲਾਂ ਗੱਲਾਂ ਵਿੱਚ ਜਸਮੀਤ ਨੂੰ ਪੁੱਛਿਆ, ਤੇਰਾ ਮਾਮਾ ਹਰਮੇਲ ਬਠਿੰਡੇ ਰਹਿੰਦਾ, ਪਰ ਤੇਰੇ ਨਾਨਕੇ ਕਿਹੜੇ ਪਿੰਡ ਆ? ਨਾਨਕੇ ਬਠਿੰਡੇ ਹੀ ਆ, ਮਾਮਾ ਜੀ ਦੇ ਘਰ ਆਪਾਂ ਗਏ ਤਾਂ ਸੀ, ਜਸਮੀਤ ਨੇ ਜਵਾਬ ਦਿੱਤਾ। ਇੱਕ ਹੀ ਹੋਇਆ ਮਾਮਾ ਹੈ ਨਾ ਤੇਰਾ, ਕੋਈ ਮਾਸੀ ਵੀ ਨਹੀਂ? ਨਿੰਦਰ ਨੇ ਜਸਮੀਤ ਨੂੰ ਹੋਰ ਫਰੋਲਣਾ ਚਾਹਿਆ। ਹਾਂ, ਜਸਮੀਤ ਨੇ ਸੰਖੇਪ ਵਿੱਚ ਆਖਿਆ। ਨਾਨਾ ਨਾਨੀ ਮਰੇ ਨੂੰ ਕਿੰਨਾ ਚਿਰ ਹੋਇਆ? ਨਿੰਦਰ ਨੇ ਹੋਰ ਸਵਾਲ ਕੀਤਾ। ਮੇਰੀ ਸੁਰਤ ਤੋਂ ਪਹਿਲਾਂ ਹੀ ਮਰ ਗਏ ਸੀ, ਜਸਮੀਤ ਨੇ ਦੱਸਿਆ। ਆ ਮਾਮੇ ਦੀ ਜ਼ਮੀਨ ਕਿੱਥੇ ਆ, ਕਿਹੜੇ ਪਿੰਡ ਆ? ਨਿੰਦਰ ਅਸਲੀਅਤ ਜਾਣਨਾ ਚਾਹੁੰਦਾ ਸੀ। ਮਾਮਾ ਜੀ ਨੇ ਜ਼ਮੀਨ ਵੇਚਤੀ ਸੀ, ਥੋੜ੍ਹੀ ਜਿਹੀ ਜ਼ਮੀਨ ਸੀ, ਜਸਮੀਤ ਬੋਲੀ। ਕਿੱਥੇ ਸੀ? ਉੱਥੇ ਹੀ ਸੀ ਨਾ ਬਠਿੰਡੇ, ਜ਼ਮੀਨ ਵੇਚ ਕੇ ਪਲਾਟ ਲੈ ਲਿਆ ਸੀ, ਜਸਮੀਤ ਨੇ ਜਵਾਬ ਦਿੱਤਾ। ਤੇਰੇ ਪਹਿਲੇ ਨਾਨਕੇ ਕਿੱਥੇ ਆ? ਨਿੰਦਰ ਨੇ ਪੁੱਛਿਆ। ਪਹਿਲੇ ਨਾਨਕੇ? ਜਸਮੀਤ ਹੈਰਾਨ ਹੋ ਕੇ ਬੋਲੀ। ਫਿਰ ਉਹ ਕੁਝ ਯਾਦ ਕਰਕੇ ਬੋਲੀ, ਕਿਤੇ ਤੁਸੀਂ ਪਾਪਾ ਦੀ ਪਹਿਲੀ ਸ਼ਾਦੀ ਬਾਰੇ ਤਾਂ ਨਹੀਂ ਪੁੱਛ ਰਹੇ? ਹਾਂ ਹਾਂ, ਨਿੰਦਰ ਨੇ ਆਖਿਆ, ਪਰ ਅਸਲ ਵਿੱਚ ਤਾਂ ਉਹ ਉਹਦੀ ਮਾਂ ਦੇ ਪਹਿਲੇ ਵਿਆਹ ਬਾਰੇ ਪੁੱਛਣਾ ਚਾਹੁੰਦਾ ਸੀ। ਪਰ ਉਹਨੇ ਸੋਚਿਆ ਇਹ ਗੱਲ ਝੂਠੀ ਵੀ ਤਾਂ ਹੋ ਸਕਦੀ ਹੈ, ਕਿਤੇ ਜਸਮੀਤ ਬੁਰਾ ਨਾ ਮੰਨ ਜਾਵੇ ਜਾਂ ਉਹਦੇ ਨਾਲ ਕੋਈ ਐਵੇਂ ਬਹਿਸ ਨਾ ਹੋ ਜਾਵੇ। ਨਹੀਂ, ਮੈਨੂੰ ਉਸ ਬਾਰੇ ਕੁਝ ਨਹੀਂ ਪਤਾ, ਮੈਂ ਪਾਪਾ ਨੂੰ ਕਦੇ ਕੁਝ ਨਹੀਂ ਪੁੱਛਿਆ ਇਸ ਬਾਰੇ, ਨਾ ਮੰਮੀ ਨੂੰ ਤੇ ਨਾ ਹੀ ਉਹਨਾਂ ਨੇ ਕਦੇ ਕੁਝ ਦੱਸਿਆ, ਜਸਮੀਤ ਬੋਲੀ। ਨਿੰਦਰ ਸੋਚਣ ਲੱਗਿਆ ਕਿ ਇਹਨੂੰ ਸੱਚਮੁੱਚ ਨਹੀਂ ਪਤਾ ਆਪਦੇ ਸਕੇ ਨਾਨਕਿਆਂ ਬਾਰੇ, ਤੇ ਉਹ ਵੀ ਕਦੇ ਆਪਣੀ ਦੋਹਤੀ ਨੂੰ ਨਹੀਂ ਮਿਲੇ ਹੋਣਗੇ, ਜਾਂ ਫਿਰ ਬਠਿੰਡੇ ਵਾਲਾ ਮਾਮਾ ਹੀ ਸਕਾ ਮਾਮਾ ਇਹਦਾ। ਲੱਗਦਾ ਦਾਲ 'ਚ ਕੁਝ ਕਾਲਾ ਜ਼ਰੂਰ ਹੈ।
ਪਰ ਤੁਸੀਂ ਅੱਜ ਉਹਨਾਂ ਬਾਰੇ ਕਿਉਂ ਪੁੱਛੀ ਜਾਂਦੇ ਹੋ? ਜਸਮੀਤ ਨੇ ਪੁੱਛਿਆ। ਓਏ ਕੋਈ ਕੁੜੀ ਵਾਸਤੇ ਰਿਸ਼ਤਾ ਪੁੱਛ ਰਿਹਾ ਸੀ, ਮੈਂ ਸੋਚਿਆ ਤੇਰੇ ਮਾਮੇ ਦੇ ਮੁੰਡੇ ਦੀ ਦੱਸ ਪਾ ਦਈਏ, ਉਹਨੂੰ ਰਿਸ਼ਤਾ ਕਰਾ ਦਈਏ। ਨਿੰਦਰ ਨੇ ਬਹਾਨਾ ਮਾਰਿਆ। ਕਿਹਨੂੰ? ਆ ਸੋਨੂ ਨੂੰ? ਸੋਨੂ ਤਾਂ ਅਜੇ ਪੜ੍ਹਦਾ, ਉਹ ਅਜੇ ਰਿਸ਼ਤਾ ਨਹੀਂ ਲੈਂਦੇ ਉਹਨੂੰ, ਜਸਮੀਤ ਬੋਲੀ। ਹਾਂ, ਇਹ ਰਿਸ਼ਤਾ ਹੋਣਾ ਮੁਸ਼ਕਲ ਆ, ਉਹ ਵੀ ਚਾਹੁੰਦੇ ਆ ਕਿ ਪੜ੍ਹਿਆ ਲਿਖਿਆ ਮੁੰਡਾ ਹੋਵੇ ਤੇ ਕੋਲੇ ਜ਼ਮੀਨ ਵੀ ਹੋਵੇ। ਨਿੰਦਰ ਨੇ ਗੱਲ ਮੁਕਾਉਣੀ ਚਾਹੀ। ਆ ਕੌਣ ਪੁੱਛਦਾ ਸੀ ਰਿਸ਼ਤੇ ਬਾਰੇ? ਹੁਣ ਜਸਮੀਤ ਨੇ ਸਵਾਲ ਕੀਤਾ। ਉਹ ਤੂੰ ਨਹੀਂ ਜਾਣਦੀ, ਉਹ ਪਿੰਡ ਦੇ ਦੂਜੇ ਪਾਸਿਓਂ ਆ ਹਰਜਿੰਦਰ, ਜਿਨ੍ਹਾਂ ਦੇ ਖੇਤ ਮੈਂ ਕਿਰਾਇਆ ਲਾਉਂਦਾ ਸੀ, ਉਹਨਾਂ ਦੇ ਕਿਸੇ ਰਿਸ਼ਤੇਦਾਰ ਦੀ ਕੁੜੀ ਆ। ਨਿੰਦਰ ਨੇ ਗੱਲ ਮੁਕਾਈ। ਨਿੰਦਰ ਨੂੰ ਜਸਮੀਤ ਨੇ ਕਿਸੇ ਗੱਲ ਦਾ ਥਹੁ ਪਤਾ ਨਾ ਲੱਗਣ ਦਿੱਤਾ। ਉਹਨੂੰ ਰਾਤ ਨੂੰ ਦੇਰ ਤੱਕ ਨੀਂਦ ਨਾ ਆਈ। ਉਹ ਸੋਚਦਾ ਰਿਹਾ ਕਿ ਕਿਵੇਂ ਪਤਾ ਕੀਤਾ ਜਾਵੇ। ਇਸ ਗੱਲ ਦਾ ਪਤਾ ਦੇਵੀਪੁਰੇ ਤੋਂ ਹੀ ਲੱਗ ਸਕਦਾ ਹੈ। ਦੇਵੀਪੁਰੇ ਦੇ ਕਿਸੇ ਬੰਦੇ ਨੂੰ ਤਾਂ ਉਹ ਜਾਣਦਾ ਨਹੀਂ। ਜੇ ਉੱਥੋਂ ਦੇ ਕਿਸੇ ਬੰਦੇ ਨੂੰ ਪੁੱਛਿਆ ਵੀ ਤੇ ਇਹ ਗੱਲ ਸੱਚ ਹੋਈ ਤਾਂ ਉਹ ਵੀ ਸਾਡੀ ਬੇਵਕੂਫੀ ਤੇ ਹੱਸੇਗਾ ਕਿ ਹੁਣ ਵਿਆਹ ਤੋਂ ਮਗਰੋਂ ਪੁੱਛਣ ਦਾ ਕੀ ਫਾਇਦਾ, ਪੁੱਛਣਾ ਸੀ ਤਾਂ ਵਿਆਹ ਤੋਂ ਪਹਿਲਾਂ ਪੁੱਛਦੇ। ਪਰ ਵਿਆਹ ਤੋਂ ਪਹਿਲਾਂ ਵੀ ਤਾਂ ਪੁੱਛਿਆ ਸੀ, ਇੱਕ ਬੰਦੇ ਨੂੰ ਪਟਵਾਰੀ ਦੇ ਦਫ਼ਤਰ ਵਿੱਚ ਮਿਲਿਆ ਸੀ, ਜਦੋਂ ਦੇਵੀਪੁਰੇ ਦੇ ਪਟਵਾਰੀ ਤੋਂ ਕੁਲਵੰਤ ਸਿੰਘ ਦੀ ਜ਼ਮੀਨ ਦਾ ਪਤਾ ਕਰਨ ਗਿਆ ਸੀ। ਪਟਵਾਰੀ ਦਾ ਚੇਤਾ ਆਉਂਦਿਆਂ ਹੀ ਉਹਨੂੰ ਖਿਆਲ ਆਇਆ ਕਿ ਦੁਬਾਰਾ ਕਿਉਂ ਨਾ ਪਟਵਾਰੀ ਕੋਲ ਜਾਇਆ ਜਾਵੇ। ਅਗਲੇ ਦਿਨ ਨਿੰਦਰ ਕਿਸੇ ਕੰਮ ਦਾ ਬਹਾਨਾ ਲਾ ਕੇ ਸ਼ਹਿਰ ਦੇਵੀਪੁਰੇ ਦੇ ਪਟਵਾਰੀ ਦੇ ਦਫ਼ਤਰ ਪੁੱਜ ਗਿਆ। ਕਿਰਾਏ ਤੇ ਦੀਪੇ ਨੂੰ ਛੱਡ ਗਿਆ। ਪਟਵਾਰੀ ਕੋਲ ਤਿੰਨ ਬੰਦੇ ਬੈਠੇ ਸਨ। ਨਿੰਦਰ ਦਫ਼ਤਰ ਦੇ ਬਾਹਰ ਖੜ੍ਹਾ ਉਡੀਕਦਾ ਰਿਹਾ ਕਿ ਕਦੋਂ ਬੰਦੇ ਬਾਹਰ ਨਿਕਲਣ। ਉਹ ਪਟਵਾਰੀ ਨੂੰ ਇਕੱਲਾ ਮਿਲਣਾ ਚਾਹੁੰਦਾ ਸੀ। ਕੁਝ ਚਿਰ ਮਗਰੋਂ ਬੰਦੇ ਇਕੱਠੇ ਬਾਹਰ ਨਿਕਲੇ। ਨਿੰਦਰ ਅੰਦਰ ਗਿਆ। ਪਟਵਾਰੀ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਤੇ ਹੱਥ ਮਿਲਾਉਣ ਤੋਂ ਮਗਰੋਂ ਯਾਦ ਕਰਾਇਆ, ਮੈਂ 3.5 ਕੁ ਮਹੀਨੇ ਪਹਿਲਾਂ ਵੀ ਆਇਆ ਸੀ ਦੇਵੀਪੁਰੇ ਦੇ ਕੁਲਵੰਤ ਜੀ ਦੀ ਜ਼ਮੀਨ ਦਾ ਪਤਾ ਕਰਨ। ਉਹ ਅੱਛਾ ਅੱਛਾ ਅੱਛਾ, ਹਾਂ ਹਾਂ ਯਾਦ ਆ ਗਿਆ, ਪਟਵਾਰੀ ਪਵਨ ਕੁਮਾਰ ਬੋਲਿਆ। ਹੁਣ ਮੈਂ ਨਾ ਇੱਕ ਹੋਰ ਕੰਮ ਵਾਸਤੇ ਆਇਆ। ਨਿੰਦਰ ਬੋਲਿਆ। ਦੱਸੋ ਕੀ ਕੰਮ ਹੈ? ਪਟਵਾਰੀ ਨੇ ਪੁੱਛਿਆ। ਨਿੰਦਰ ਨੇ ਪਟਵਾਰੀ ਨੂੰ ਸਾਰੀ ਗੱਲ ਦੱਸੀ। ਸੁਣ ਕੇ ਪਟਵਾਰੀ ਬੋਲਿਆ, ਜੇ ਇਹ ਗੱਲ ਸੱਚੀ ਨਿਕਲੀ ਤਾਂ ਇਹ ਬਹੁਤ ਮਾੜੀ ਗੱਲ ਆ। ਵਿਚੋਲਾ ਕੌਣ ਸੀ ਜਿਹਨੇ ਰਿਸ਼ਤਾ ਕਰਾਇਆ? ਵਿਚੋਲਾ ਸੀ ਹਰਭਜਨ ਸਿੰਘ, ਉਹ ਕੋਟਕਪੂਰੇ ਵਾਲਾ, ਨਿੰਦਰ ਨੇ ਜਵਾਬ ਦਿੱਤਾ। ਓਏ ਉਹ ਬੜਾ ਚਾਲੂ ਆਦਮੀ ਹੈ। ਦੇਖੋ, ਮੈਂ ਦੇਵੀਪੁਰੇ ਦੇ ਬਹੁਤ ਸਾਰੇ ਬੰਦਿਆਂ ਨੂੰ ਤਾਂ ਜਾਣਦਾ, ਪਰ ਮੈਂ ਉੱਥੋਂ ਦਾ ਰਹਿਣ ਵਾਲਾ ਨਹੀਂ, ਇਸ ਕਰਕੇ ਉਹਨਾਂ ਦਾ ਬੈਕਗਰਾਉਂਡ ਨਹੀਂ ਜਾਣਦਾ। ਹੁਣੇ ਹੁਣੇ ਥੋੜ੍ਹਾ ਚਿਰ ਪਹਿਲਾਂ ਹੀ ਦੇਵੀਪੁਰੇ ਦੇ ਬੰਦੇ ਗਏ ਆ ਮੇਰੇ ਕੋਲੋਂ ਉੱਠ ਕੇ, ਝੱਟ ਪਹਿਲਾਂ ਆ ਜਾਂਦਾ, ਆਪਾਂ ਉਹਨਾਂ ਨੂੰ ਹੀ ਪੁੱਛ ਲੈਂਦੇ। ਨਿੰਦਰ ਕਹਿਣ ਲੱਗਿਆ, ਤੁਸੀਂ ਤਾਂ ਸਾਰੇ ਪਿੰਡ ਨੂੰ ਜਾਣਦੇ ਹੋ, ਪਰ ਇਹ ਕਿਸੇ ਤਸੱਲੀ ਵਾਲੇ ਬੰਦੇ ਤੋਂ ਪੁੱਛਣ ਵਾਲੀ ਗੱਲ ਹੈ। ਪਿਛਲੀ ਵਾਰੀ ਵੀ ਮੈਂ ਕਿਸੇ ਬੰਦੇ ਤੋਂ ਪੁੱਛਿਆ ਸੀ, ਉਹ ਕਹਿੰਦਾ ਕੁਲਵੰਤ ਬੰਦਾ ਠੀਕ ਹੈ, ਸ਼ਹਿਰ ਰਹਿੰਦਾ, ਸ਼ਹਿਰ 'ਚ ਉਹਦਾ ਕੰਮ ਚੰਗਾ ਚੱਲਦਾ ਡੇਅਰੀ ਦਾ। ਹੋਰ ਕੋਈ ਉੱਚੀ ਨੀਵੀਂ ਗੱਲ ਹੁੰਦੀ ਹੈ ਤਾਂ ਵਿਆਹ ਸ਼ਾਦੀ ਦੇ ਮਾਮਲੇ 'ਚ ਬੰਦਾ ਆਪ ਹੀ ਦੱਸ ਦਿੰਦਾ। ਉਹ ਬੰਦਾ ਸੀ ਕੌਣ? ਪਟਵਾਰੀ ਨੇ ਪੁੱਛਿਆ।
ਉਹਦਾ ਨਾਂ ਤਾਂ ਮੈਂ ਵੀ ਨਹੀਂ ਸੀ ਪੁੱਛਿਆ, ਨਾ ਹੀ ਫੋਨ ਨੰਬਰ ਲਿਆ। ਤੁਸੀਂ ਆਪ ਦੱਸਿਆ ਸੀ ਵੀ ਇਹ ਬਾਈ ਦੇਵੀਪੁਰੇ ਤੋਂ। ਉਹ ਲੰਮਾ ਜਿਹਾ ਪਤਲਾ ਜਿਹਾ ਬੰਦਾ, ਅੱਧਕੜ ਜਿਹਾ, ਹਲਕੀ ਜਿਹਾ ਪੀਲੀ ਪੱਗ ਬੰਨ੍ਹੀ ਹੋਈ ਸੀ, ਚਿੱਟਾ ਕੁੜਤਾ ਪਜਾਮਾ ਪਾਇਆ ਸੀ। ਨਿੰਦਰ ਨੇ ਉਹਦਾ ਹੁਲੀਆ ਦੱਸਿਆ। ਕੋਈ ਸੋਚ ਕੇ ਪਟਵਾਰੀ ਬੋਲਿਆ, ਉਹ ਮੇਰੇ ਧਿਆਨ 'ਚ ਨਹੀਂ ਆ ਰਿਹਾ ਉਹ ਬੰਦਾ ਕਿਹੜਾ ਸੀ। ਹੋ ਸਕਦਾ ਉਹ ਕੁਲਵੰਤ ਦਾ ਕੋਈ ਯਾਰ ਦੋਸਤ ਹੋਵੇ, ਜਾਣ ਬੁੱਝ ਕੇ ਨਾ ਦੱਸਿਆ ਹੋਵੇ ਕਿ ਸੱਚ ਦੱਸ ਕੇ ਯਾਰ ਦੀ ਕੁੜੀ ਦੇ ਹੋ ਰਹੇ ਰਿਸ਼ਤੇ 'ਚ ਭਾਨੀ ਕਿਉਂ ਮਾਰੀ ਜਾਵੇ। ਨਾ ਹੋ ਸਕਦਾ ਉਹਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਾ ਹੋਵੇ। ਪਟਵਾਰੀ ਬੋਲਿਆ, ਬਿਲਕੁਲ ਠੀਕ, ਹੁਣ ਤੁਸੀਂ ਮੇਰੀ ਗੱਲ ਸਮਝ ਗਏ। ਹਰ ਗੱਲ ਹਰ ਬੰਦੇ ਨੂੰ ਨਹੀਂ ਪੁੱਛੀ ਜਾ ਸਕਦੀ। ਉਦੋਂ ਸ਼ਾਇਦ ਮੈਂ ਕਾਹਲੀ ਕਰ ਗਿਆ, ਇੱਕ ਦੋ ਬੰਦਿਆਂ ਨੂੰ ਹੋਰ ਪੁੱਛਣਾ ਚਾਹੀਦਾ ਸੀ। ਨਿੰਦਰ ਨੇ ਆਖਿਆ, ਹੋ ਸਕਦਾ ਉਹ ਬੰਦਾ ਸੱਚਾ ਹੋਵੇ ਤੇ ਇਹ ਗੱਲ ਝੂਠੀ ਨਿਕਲੇ। ਪਟਵਾਰੀ ਨੇ ਸੰਭਾਵਨਾ ਪ੍ਰਗਟ ਕੀਤੀ। ਜੇ ਇਹ ਗੱਲ ਝੂਠੀ ਨਿਕਲੀ ਤਾਂ ਫਿਰ ਮੈਂ ਤੁਹਾਨੂੰ ਇੱਕ ਵਧੀਆ ਸ਼ਾਨਦਾਰ ਪਾਰਟੀ ਦੇਵਾਂਗਾ। ਤੂੰ ਮੈਨੂੰ ਨਾ 2-3 ਦਿਨ ਦਾ ਟਾਈਮ ਦੇ ਦੇ, ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿਆਂਗਾ। ਕੁਲਵੰਤ ਲੋਕਾਂ ਨੂੰ ਆ ਦੁੱਧ ਵਿੱਚ ਪਾਣੀ ਮਿਲਾ ਕੇ ਵੇਚਦਾ ਹੋਣਾ, ਵੇਖਦਾ ਉਹਨੇ ਆਪਣੇ ਜਵਾਈ ਨੂੰ ਵੀ ਪਾਣੀ ਵਾਲਾ ਦੁੱਧ ਦਿੱਤਾ ਕਿ ਪਿਓਰ ਦੁੱਧ ਦਿੱਤਾ। ਪਟਵਾਰੀ ਹੱਸਿਆ। ਉਹਦੀ ਗੱਲ ਸੁਣ ਕੇ ਨਿੰਦਰ ਦਾ ਵੀ ਹਾਸਾ ਨਿਕਲ ਗਿਆ। ਪਟਵਾਰੀ ਨੇ ਨਿੰਦਰ ਦਾ ਫੋਨ ਨੰਬਰ ਲੈ ਲਿਆ। ਪਟਵਾਰੀ ਦਾ ਫੋਨ ਨੰਬਰ ਤਾਂ ਨਿੰਦਰ ਕੋਲ ਪਹਿਲਾਂ ਹੀ ਸੀ। ਘਰ ਪਰਤਦੇ ਹੋਏ ਨਿੰਦਰ ਸਾਰੇ ਰਸਤੇ ਇਹੋ ਸੋਚਦਾ ਰਿਹਾ ਕਿ ਬਠਿੰਡਿਓਂ ਜਸਮੀਤ ਦੇ ਮਾਮੇ ਮਾਸਟਰ ਹਰਮੇਲ ਸਿੰਘ ਬਾਰੇ ਵੀ ਕਿਸੇ ਤੋਂ ਪਤਾ ਕਰਾਇਆ ਜਾਵੇ। ਹਰਮੇਲ ਸਿੰਘ ਨੇ ਇੱਕ ਵਾਰ ਨਿੰਦਰ ਦੇ ਪੁੱਛਣ ਤੇ ਦੱਸਿਆ ਸੀ ਕਿ ਉਹ ਬਠਿੰਡੇ ਦੇ ਪਰਸਰਾਮ ਨਗਰ ਵਾਲੇ ਸਰਕਾਰੀ ਸਕੂਲ ਵਿੱਚ ਪੜ੍ਹਾਉਂਦਾ ਹੈ। ਹੁਣ ਸਵਾਲ ਇਹ ਸੀ ਕਿ ਉਹਦੇ ਬਾਰੇ ਕਿਵੇਂ ਪਤਾ ਕੀਤਾ ਜਾਵੇ। ਉਹਨੂੰ ਖਿਆਲ ਆਇਆ ਕਿ ਪਿੰਡ ਵਿੱਚੋਂ 2-3 ਰਿਸ਼ਤੇਦਾਰੀਆਂ ਬਠਿੰਡੇ ਆ। ਉਹ ਕਿਸੇ ਪਿੰਡ ਦੇ ਬੰਦੇ ਜਾਂ ਰਿਸ਼ਤੇਦਾਰ ਕੋਲ ਇਹ ਗੱਲ ਕਰਨਾ ਨਹੀਂ ਚਾਹੁੰਦਾ ਸੀ। ਉਹਨੂੰ ਯਾਦ ਆਇਆ ਕਿ ਨੀਰਜ ਨੇ ਉਹਨੂੰ ਦੱਸਿਆ ਸੀ ਕਿ ਉਹ ਅੱਜਕੱਲ੍ਹ ਬਠਿੰਡੇ ਸੁਵਿਧਾ ਕੇਂਦਰ ਵਿੱਚ ਕੰਮ ਕਰਦਾ ਹੈ। ਨੀਰਜ ਗਰਗ ਉਹਦੇ ਨਾਲ ਕੰਪਿਊਟਰ ਦਾ ਕੋਰਸ ਕਰਦਾ ਹੁੰਦਾ ਸੀ। ਉਹ ਫੇਸਬੁੱਕ 'ਤੇ ਵੀ ਉਹਦੀ ਫਰੈਂਡ ਲਿਸਟ ਵਿੱਚ ਹੈ। ਉਹਨੇ ਉਸੇ ਵੇਲੇ ਸੜਕ ਦੇ ਕਿਨਾਰੇ ਦਰੱਖਤਾਂ ਦੀ ਛਾਵੇਂ ਮੋਟਰਸਾਈਕਲ ਰੋਕਿਆ। ਮੋਬਾਈਲ ਵਿੱਚੋਂ ਨੀਰਜ ਦਾ ਨੰਬਰ ਲੱਭ ਕੇ ਫੋਨ ਕੀਤਾ। ਹਾਲ ਚਾਲ ਪੁੱਛ ਕੇ ਉਹ ਮੁੱਦੇ ਦੀ ਗੱਲ 'ਤੇ ਆਇਆ। ਉਹਨੂੰ ਆਪਣੀ ਸਮੱਸਿਆ ਸਮਝਾਉਂਦੇ ਹੋਏ ਆਖਿਆ, ਤੂੰ ਪਰਸਰਾਮ ਨਗਰ ਦੇ ਸਰਕਾਰੀ ਸਕੂਲ ਵਿੱਚ ਪੜ੍ਹਾਉਂਦੇ ਮਾਸਟਰ ਹਰਮੇਲ ਸਿੰਘ ਦਾ ਪਤਾ ਕਰਕੇ ਦੱਸ ਕਿ ਉਹਦੀ ਕਾਸਟ ਕੀ ਆ, ਉਹ ਸ਼ਡਿਊਲ ਕਾਸਟ ਹੈ ਕਿ ਜਨਰਲ ਕੈਟਾਗਰੀ ਦਾ ਹੈ? ਨੀਰਜ ਨੇ ਅੱਗੋਂ ਜਵਾਬ ਦਿੱਤਾ, ਹਾਂ ਮੈਂ 2-3 ਸਰਕਾਰੀ ਮਾਸਟਰਾਂ ਨੂੰ ਜਾਣਦਾ, ਇਹ ਮੇਰੇ ਗੁਆਂਢ 'ਚ ਹੀ ਰਹਿੰਦਾ, 2 ਹੋਰ ਮਾਸਟਰਾਂ ਨਾਲ ਮੇਰੀ ਜਾਣ ਪਛਾਣ ਆ, ਉਹ ਮੇਰੇ ਕੋਲ ਆਉਂਦੇ ਰਹਿੰਦੇ ਨੇ, ਮੈਂ 2-4 ਦਿਨਾਂ 'ਚ ਪਤਾ ਕਰਕੇ ਤੈਨੂੰ ਫੋਨ ਕਰਾਂਗਾ। 2-3 ਦਿਨ ਨਿੰਦਰ ਤੇ ਉਹਦੀ ਮਾਂ ਕੁਲਵੀਰ ਨੇ ਬਹੁਤ ਔਖਿਆਈ ਨਾਲ ਕੱਟੇ। ਨਾ ਉਹਨਾਂ ਨੂੰ ਰੋਟੀ ਚੰਗੀ ਲੱਗੇ, ਨਾ ਕੋਈ ਹੋਰ ਹਾਸਾ ਮਖੌਲ ਸੁੱਝੇ। ਘਰ ਵਿਚਲੀ ਰੌਣਕ ਉੱਡ ਗਈ ਸੀ। ਨਿੰਦਰ ਕਰਾਹਾ ਲਾਉਣ ਕਿਸੇ ਦੇ ਖੇਤ ਚਲਾ ਜਾਂਦਾ, ਉੱਥੇ ਵੀ ਗਵਾਚਿਆ ਗਵਾਚਿਆ ਰਹਿੰਦਾ। ਮਾਂ ਨੂੰ ਉਹਨੇ ਪਟਵਾਰੀ ਤੇ ਨੀਰਜ ਨਾਲ ਹੋਈ ਗੱਲਬਾਤ ਬਾਰੇ ਦੱਸ ਦਿੱਤਾ ਸੀ। ਉਹ ਘਰੇ ਹਨੇਰੇ ਸਵੇਰੇ ਆਉਂਦਾ, ਰੋਟੀ ਖਾ ਕੇ ਚੁੱਪ ਕਰਕੇ ਪੈ ਜਾਂਦਾ। ਜਸਮੀਤ ਸਮਝਦੀ ਉਹ ਥੱਕਿਆ ਹੋਣ ਕਰਕੇ ਸੌਂ ਜਾਂਦਾ। ਕੁਲਵੀਰ ਸਾਰਾ ਦਿਨ ਚੁੱਪ ਚਪੀਤੇ ਘਰ ਦਾ ਕੰਮ ਧੰਦਾ ਕਰਦੀ ਰਹਿੰਦੀ।
ਜਸਮੀਤ ਨਾਲ ਲੋੜ ਤੋਂ ਬਿਨਾਂ ਨਾ ਬੋਲਦੀ, ਬੋਲਣ ਨੂੰ ਉਹਦਾ ਮਨ ਹੀ ਨਹੀਂ ਕਰਦਾ ਸੀ। ਮਨ ਹੀ ਮਨ ਅਰਦਾਸਾਂ ਕਰਦੀ ਰਹਿੰਦੀ ਕਿ ਪ੍ਰਤਾਪੋ ਦੀ ਗੱਲ ਝੂਠੀ ਨਿਕਲੇ। ਚੌਥੇ ਦਿਨ ਨਿੰਦਰ ਤੇਜੀ ਹੁਰਾਂ ਦੇ ਖੇਤ ਵਿੱਚ ਕਰਾਹਾ ਲਾ ਰਿਹਾ ਸੀ। ਨਿੰਦਰ ਨੂੰ ਯਾਦ ਆਇਆ ਕਿ ਪਟਵਾਰੀ ਦਾ ਅਜੇ ਫੋਨ ਨਹੀਂ ਆਇਆ, ਕਿਉਂ ਨਾ ਪਟਵਾਰੀ ਨੂੰ ਫੋਨ ਕਰਕੇ ਪੁੱਛ ਲਿਆ ਜਾਏ। ਪਰ ਟਰੈਕਟਰ ਤੇ ਬੈਠਿਆਂ ਫੋਨ ਕਰਨਾ ਠੀਕ ਨਹੀਂ, ਟਰੈਕਟਰ ਦੀ ਆਵਾਜ਼ ਵਿੱਚ ਚੰਗੀ ਤਰ੍ਹਾਂ ਸੁਣਾਈ ਨਹੀਂ ਦੇਵੇਗਾ। ਉਹਨੇ ਪਰੇ ਟਾਹਲੀ ਵੱਲ ਨਜ਼ਰ ਮਾਰੀ। ਦੀਪੇ ਨੇ ਰੋਟੀ ਖਾ ਲਈ ਸੀ। ਉਹ ਕੋਲ ਬੈਠੇ ਤੇਜੀ ਤੇ ਉਹਦੇ ਦਾਦੇ ਨਾਲ ਗੱਲਾਂ ਮਾਰ ਰਿਹਾ ਸੀ। ਨਿੰਦਰ ਨੇ ਟਰੈਕਟਰ ਟਾਹਲੀ ਕੋਲ ਲਿਜਾ ਕੇ ਰੋਕ ਦਿੱਤਾ। ਉਹ ਉਤਰ ਗਿਆ ਤੇ ਦੀਪੇ ਨੇ ਉੱਤੇ ਬੈਠ ਕੇ ਟਰੈਕਟਰ ਤੋਰ ਲਿਆ। ਉਹ ਟਰੈਕਟਰ ਜ਼ਿਆਦਾ ਚਿਰ ਰੁਕਣ ਨਹੀਂ ਦਿੰਦੇ ਸਨ। ਕਿਰਾਏ ਦਾ ਘੰਟਿਆਂ ਦੇ ਹਿਸਾਬ ਨਾਲ ਕਿਰਾਇਆ ਲਿਆ ਜਾਂਦਾ ਸੀ। ਜੇ ਟਰੈਕਟਰ ਕਾਫੀ ਦੇਰ ਰੋਕਣਾ ਪੈਂਦਾ ਤਾਂ ਫਿਰ ਟਾਈਮ ਲਿਖਣਾ ਪੈਂਦਾ, ਉਹਦਾ ਹਿਸਾਬ ਰੱਖਣਾ ਪੈਂਦਾ। ਨਿੰਦਰ ਟਾਹਲੀ ਥੱਲੇ ਆਇਆ ਤਾਂ ਤੇਜੀ ਦਾ ਦਾਦਾ ਬੋਲਿਆ, ਉਹ ਨਿੰਦਰਾ, ਮੈਂ ਗੱਲ ਕਰ ਰਿਹਾ ਸੀ ਇਹਨਾਂ ਨਾਲ ਕਿ ਜ਼ਮਾਨਾ ਕਿੰਨਾ ਬਦਲ ਗਿਆ ਬਈ, ਦਿਨੋਂ ਦਿਨ ਨਵੀਂ ਮਸ਼ੀਨਰੀ ਆਈ ਜਾਂਦੀ ਆ। ਆਹ ਕਿਰਾਏ ਦੀ ਗੱਲ ਆ, ਜ਼ਮੀਨ ਨੂੰ ਐਨ ਜਮਾਂ ਥਾਲੀ ਵਰਗਾ ਬਣਾ ਦਿੰਦਾ। ਪਹਿਲਾਂ ਸਾਡੇ ਵੇਲਿਆਂ 'ਚ ਇੱਥੇ ਵੱਡੇ ਵੱਡੇ ਟਿੱਬੇ ਹੁੰਦੇ ਸੀ। ਟਰੈਕਟਰ ਆ ਗਏ ਤਾਂ ਲੋਕਾਂ ਨੇ ਟਿੱਬੇ ਚੱਕ ਕੇ ਪਰਾਂ ਮਾਰੇ। ਹੁਣ ਕੋਈ ਸੱਚ ਮੰਨੂਗਾ ਵੀ ਇੱਥੇ ਨਿਰੇ ਟਿੱਬੇ ਟੋਏ ਹੁੰਦੇ ਸੀ। ਮਾਤੜ ਬਥੇਰਾ ਬਲਦਾਂ ਤੇ ਬੋਤਿਆਂ ਨਾਲ ਮੱਥਾ ਮਾਰਦੇ, ਉੱਚੇ ਖੇਤਾਂ 'ਚ ਝੱਟੇ ਝਲਾਰਾਂ ਨਾਲ ਪਾਣੀ ਚੜ੍ਹਾਉਂਦੇ। ਬਲਦਾਂ ਨਾਲ ਕਰਾਹੇ ਖੇਤ ਵੀ ਉੱਚੇ ਨੀਵੇਂ ਹੁੰਦੇ, ਛੋਟੇ ਛੋਟੇ ਕਿਆਰੇ ਬਣਾਉਂਦੇ, ਉਹਨਾਂ ਦੇ ਵਿਚਾਲੇ ਵੀ ਅੱਧ ਤੱਕ ਵੱਟ ਪਾ ਕੇ ਮਾਝਾ ਪਾ ਦਿੰਦੇ, ਨਹੀਂ ਤਾਂ ਪਾਣੀ ਇੱਕ ਚੂੰਡ ਬੰਨੀ ਤੁਰਿਆ ਜਾਂਦਾ, ਕਿਆਰਾ ਭਰ ਜਾਂਦਾ, ਵਿੱਚੋਂ ਵਿੱਚੋਂ ਆਹ ਦੋਗੀਆਂ ਸੁੱਕੀਆਂ ਰਹਿ ਜਾਂਦੀਆਂ। ਫਿਰ ਕਹੀਆਂ ਨਾਲ ਉੱਚੀ ਥਾਂ ਤੋਂ ਖੁਰਚ ਖੁਰਚ ਕੇ ਮਿੱਟੀ ਨੀਵੇਂ ਥਾਂ ਸਿੱਟਦੇ। ਖੇਤ ਨੂੰ ਪਾਣੀ ਲਾਉਣ ਵੇਲੇ ਬਹੁਤ ਜੱਦੋ-ਜਹਿਦ ਕਰਨੀ ਪੈਂਦੀ। ਟਿੱਬਿਆਂ 'ਤੇ ਤਾਂ ਖੈਰ ਮੀਂਹ ਪਏ ਤੋਂ ਹੀ ਬੀਜਿਆ ਜਾਂਦਾ ਮਾੜਾ ਮੋਟਾ, ਸਰ੍ਹੋਂ ਛੋਲੇ ਤੇ ਗੁਆਰਾ। ਹੋ ਗਏ ਤਾਂ ਹੋ ਗਏ, ਮੀਂਹ ਨਾ ਹੋਏ ਤਾਂ ਨਾ ਹੋਏ। ਆਹ ਹੁਣ ਤਾਂ ਕਿਤੇ ਕਿਤੇ ਕੋਈ ਵਿਰਲਾ ਵਾਂਝਾ ਟਿੱਬਾ ਰਹਿ ਗਿਆ। ਓਏ ਹਾਂ ਬਾਬਾ, ਪੁਰਾਣੇ ਜ਼ਮਾਨੇ ਦੀਆਂ ਗੱਲਾਂ ਤਾਂ ਪੁਰਾਣੇ ਜ਼ਮਾਨੇ ਨਾਲ ਰਹਿ ਗਈਆਂ, ਨਿੰਦਰ ਨੇ ਹੁੰਗਾਰੇ ਵਜੋਂ ਕਿਹਾ। ਓਏ ਉਦੋਂ ਲੋਕ ਨਾ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ, ਹਨੇਰਾ ਢੋਂਦੇ ਸੀ। ਹੁਣ ਤਾਂ ਆਹ ਸਾਇੰਸ ਨੇ ਜ਼ਮਾਨਾ ਹੀ ਬਦਲਤਾ, ਤੇਜੀ ਦੇ ਦਾਦੇ ਨੇ ਕਿਹਾ। ਹਾਂ ਬਾਬਾ, ਤੇਰੀ ਗੱਲ ਜਮਾਂ ਠੀਕ ਆ, ਨਿੰਦਰ ਨੇ ਆਖਿਆ। ਉਹ ਬਾਬੇ ਦੀਆਂ ਗੱਲਾਂ ਵਿੱਚ ਕੋਈ ਰੁਚੀ ਨਹੀਂ ਲੈ ਰਿਹਾ ਸੀ। ਉਹਦਾ ਮਨ ਸੀ ਪਟਵਾਰੀ ਨਾਲ ਛੇਤੀ ਤੋਂ ਛੇਤੀ ਗੱਲ ਕਰੇ ਤੇ ਕੋਈ ਚੰਗੀ ਖਬਰ ਸੁਣਨ ਨੂੰ ਮਿਲੇ। ਉਹ ਫੋਨ ਡਾਇਲ ਕਰਕੇ ਕੰਨ ਨਾਲ ਲਾਉਂਦਾ ਹੋਇਆ ਟਾਹਲੀ ਤੋਂ ਪਰੇ ਹੋ ਗਿਆ। ਪਟਵਾਰੀ ਨੇ ਫੋਨ ਨਾ ਚੁੱਕਿਆ। ਨਿੰਦਰ ਪਰੇਸ਼ਾਨ ਹੋ ਉੱਠਿਆ, ਪਤਾ ਨਹੀਂ ਪਟਵਾਰੀ ਉਹਦਾ ਕੰਮ ਕਰੇਗਾ ਕਿ ਨਹੀਂ। ਅੱਧੇ ਕੁ ਘੰਟੇ ਮਗਰੋਂ ਪਟਵਾਰੀ ਦਾ ਫੋਨ ਆ ਗਿਆ। ਉਹ ਟਾਹਲੀ ਥੱਲੇ ਬੈਠਾ ਸੀ। ਤੇਜੀ ਤੇ ਉਹਦਾ ਦਾਦਾ ਚਲੇ ਗਏ ਸਨ। ਤੇਜੀ ਨੇ ਹੁਣ ਚਾਹ ਲੈ ਕੇ ਆਉਣਾ ਸੀ। ਪਟਵਾਰੀ ਨੇ ਉਹਨੂੰ ਦੱਸਿਆ ਕਿ ਉਹ ਕਾਨੂੰਗੋ ਕੋਲ ਬੈਠਾ ਸੀ, ਇਸ ਕਰਕੇ ਉਹਦਾ ਫੋਨ ਨਹੀਂ ਚੁੱਕ ਸਕਿਆ। ਉਸ ਤੋਂ ਮਗਰੋਂ ਪਟਵਾਰੀ ਨੇ ਜੋ ਉਹਨੂੰ ਗੱਲ ਦੱਸੀ, ਸੁਣ ਕੇ ਨਿੰਦਰ ਦੇ ਹੱਥਾਂ ਦੇ ਤੋਤੇ ਉੱਡ ਗਏ। ਪਟਵਾਰੀ ਨੇ ਦੱਸਿਆ, ਕੁਲਵੰਤ ਪਹਿਲਾਂ ਤੋਂ ਹੀ ਦੁੱਧ ਵੇਚਣ ਦਾ ਕੰਮ ਕਰਦਾ ਸੀ। ਉਹਦੀ ਘਰਵਾਲੀ ਮਰ ਗਈ ਸੀ, ਉਹਦੇ ਨਿਆਣਾ ਕੋਈ ਨਹੀਂ ਸੀ। ਫਿਰ ਉਹ ਸ਼ਹਿਰ ਜਾ ਕੇ ਰਹਿਣ ਲੱਗ ਪਿਆ। ਉੱਥੇ ਹੀ ਦੂਜੀ ਜਨਾਨੀ ਲੈ ਆਇਆ। ਉਸ ਜਨਾਨੀ ਦੇ ਪਹਿਲਾਂ ਹੀ ਇੱਕ ਕੁੜੀ ਸੀ, ਬਾਅਦ 'ਚ ਇੱਕ ਮੁੰਡਾ ਤੇ ਇੱਕ ਕੁੜੀ ਹੋਰ ਪੈਦਾ ਹੋਏ। ਉਹ ਕੁਲਵੰਤ ਦੇ ਹੀ ਨੇ। ਉਹਦੇ ਭੈਣ ਭਰਾਵਾਂ ਤੇ ਰਿਸ਼ਤੇਦਾਰਾਂ ਨੂੰ ਪਤਾ ਲੱਗਿਆ ਕਿ ਉਹ ਜਨਾਨੀ ਜਾਤ ਦੀ ਮਜ਼ਹਬਨ ਹੈ, ਤਾਂ ਉਹਨੇ ਕੁਲਵੰਤ ਨਾਲ ਵਰਤ ਵਰਤਾਰਾ ਬੰਦ ਕਰਤਾ। ਉਹ ਆਪਣੀ ਜ਼ਮੀਨ ਠੇਕੇ 'ਤੇ ਦੇ ਜਾਂਦਾ ਹੈ। ਕਈ ਤਾਂ ਕਹਿੰਦੇ ਉਹਨੇ ਜਾਣ ਬੁੱਝ ਕੇ ਉਸ ਜਨਾਨੀ ਦੀ ਖਾਤਰ ਸ਼ਹਿਰ ਰਹਿਣਾ ਸ਼ੁਰੂ ਕੀਤਾ ਸੀ, ਕਿਉਂਕਿ ਪਿੰਡ 'ਚ ਰਹਿਣਾ ਉਹਦੇ ਲਈ ਔਖਾ ਸੀ। ਪਰ ਹੁਣ ਗੱਲ ਪੁਰਾਣੀ ਹੋ ਗਈ, ਬੱਚੇ ਵੱਡੇ ਹੋ ਗਏ। ਪਟਵਾਰੀ ਦੇ ਬੋਲ ਸੁਣਦਾ ਨਿੰਦਰ ਬੁੱਤ ਬਣ ਗਿਆ। ਉਹ ਇੰਨਾ ਹੀ ਪੁੱਛ ਸਕਿਆ, ਪੱਕੀ ਗੱਲ ਹੈ? ਪਟਵਾਰੀ ਬੋਲਿਆ, ਉਹ ਗੱਲ ਤਾਂ ਪੱਕੀ ਹੈ, ਪਰ ਹੋਈ ਗੱਲ ਮਾੜੀ। ਵਿਚੋਲੇ ਨੇ ਕੁਝ ਵੀ ਨਹੀਂ ਦੱਸਿਆ। ਵਿਚੋਲੇ ਨੇ ਇਹ ਤਾਂ ਦੱਸਿਆ ਸੀ ਕਿ ਕੁਲਵੰਤ ਦੇ ਦੋ ਵਿਆਹ ਹੋਏ ਆ। ਪਹਿਲੀ ਜਨਾਨੀ ਮਰ ਗਈ ਸੀ, ਪਹਿਲੇ ਵਿਆਹ ਦੀ ਇੱਕ ਕੁੜੀ ਹੈ, ਪਰ ਉਹਨੇ ਇਹ ਨਹੀਂ ਦੱਸਿਆ ਕਿ ਉਹਦੀ ਜਨਾਨੀ ਦੇ ਵੀ ਦੋ ਵਿਆਹ ਹੋਏ ਆ। ਕੁੜੀ ਜਨਾਨੀ ਦੇ ਪਹਿਲੇ ਵਿਆਹ ਦੀ ਹੈ। ਅਸੀਂ ਸਮਝਿਆ ਕੁੜੀ ਕੁਲਵੰਤ ਦੇ ਪਹਿਲੇ ਵਿਆਹ ਦੀ ਹੈ, ਉਹਦੀ ਪਹਿਲਾਂ ਵਾਲੀ ਜਨਾਨੀ ਦੀ ਹੈ। ਤੇ ਨਾ ਹੀ ਇਹ ਦੱਸਿਆ ਕਿ ਜਨਾਨੀ ਜੱਟੀ ਨਹੀਂ ਹੈ। ਨਿੰਦਰ ਗੱਲ ਤੱਕ ਗੁੱਸੇ ਤੇ ਦੁੱਖ ਨਾਲ ਭਰਿਆ ਬੋਲਿਆ, ਹੁਣ ਕੀ ਕੀਤਾ ਜਾ ਸਕਦਾ? ਪਟਵਾਰੀ ਬੇਬਸੀ ਨਾਲ ਬੋਲਿਆ, ਉਹ ਕਰਾਂਗੇ ਕੁਝ ਨਾ ਕੁਝ ਤਾਂ। ਨਿੰਦਰ ਨੇ ਫੋਨ ਕੱਟ ਦਿੱਤਾ। ਨਿੰਦਰ ਟਾਹਲੀ ਥੱਲੇ ਵੱਟ ਤੇ ਬੇਬਸ ਜਿਹਾ ਢੇਰੀ ਹੋਇਆ ਬੈਠਾ ਸੀ। ਉਹਨੂੰ ਕੁਝ ਨਹੀਂ ਸੁੱਝ ਰਿਹਾ ਸੀ। ਉਹਦੇ ਅੱਗੇ ਵਾਹਿਆ ਹੋਇਆ ਖਾਲੀ ਵਾਹਨ ਸੀ ਤੇ ਪਿੱਛੇ ਖਾਲੀ ਵਾਹਨ 'ਚ ਦੀਪਾ ਕਰਾਹਾ ਲਾ ਰਿਹਾ ਸੀ। ਉਹ ਕਿਸੇ ਹੋਰ ਹੀ ਦੁਨੀਆ ਵਿੱਚ ਵਿਚਰ ਰਿਹਾ ਸੀ। ਪਟਵਾਰੀ ਦੇ ਬੋਲ ਉਹਦੇ ਕੰਨਾਂ ਵਿੱਚ ਬੰਦੂਕ ਦੀਆਂ ਗੋਲੀਆਂ ਵਾਂਗ ਠਾਹ ਠਾਹ ਵੱਜ ਰਹੇ ਸਨ। ਉਹਦੇ ਦਿਮਾਗ ਵਿੱਚ ਜਸਮੀਤ ਦਾ ਚਿਹਰਾ, ਉਹਦੇ ਪਿਓ ਕੁਲਵੰਤ ਦਾ ਚਿਹਰਾ, ਉਹਦੀ ਮਾਂ ਦਾ ਚਿਹਰਾ ਤੇ ਵਿਚੋਲੇ ਹਰਭਜਨ ਦਾ ਚਿਹਰਾ ਸਭ ਖਚਰੀ ਹਾਸੇ ਹੱਸਦੇ ਹੋਏ ਉਹਨੂੰ ਠਿੱਠ ਕਰ ਰਹੇ ਸਨ। ਅਚਾਨਕ ਉਹਦੇ ਹੱਥੋਂ ਮੋਬਾਈਲ ਫੋਨ ਛੁੱਟ ਗਿਆ। ਫੋਨ ਦੇ ਥੱਲੇ ਡਿੱਗਦਿਆਂ ਉਹਦੀ ਸੋਚ ਭੰਗ ਹੋ ਗਈ। ਫੋਨ ਚੁੱਕਿਆ। ਫੋਨ ਨੂੰ ਦੇਖ ਕੇ ਉਹਨੂੰ ਯਾਦ ਆਇਆ ਕਿ ਨੀਰਜ ਦਾ ਫੋਨ ਅਜੇ ਤੱਕ ਨਹੀਂ ਆਇਆ। ਉਹਨੇ ਨੀਰਜ ਦਾ ਨੰਬਰ ਕੱਢਿਆ ਤੇ ਫੋਨ ਡਾਇਲ ਕਰ ਦਿੱਤਾ। ਨੀਰਜ ਨੇ ਫੋਨ ਚੁੱਕਦਿਆਂ ਹੀ ਕਿਹਾ, ਇੰਦਰ ਤੇਰੀ ਉਮਰ ਬਹੁਤ ਲੰਬੀ ਹੋਊ, ਮੈਂ ਤੈਨੂੰ ਯਾਦ ਹੀ ਕਰ ਰਿਹਾ ਸੀ, ਫੋਨ ਕਰਨ ਵਾਲਾ ਹੀ ਸੀ ਕਿ ਤੇਰਾ ਫੋਨ ਆ ਗਿਆ। ਨਿੰਦਰ ਬੋਲਿਆ, ਓਏ ਉਮਰ ਨੂੰ ਛੱਡ, ਤੂੰ ਇਹ ਦੱਸ ਵੀ ਲੱਗਿਆ ਕੁਝ ਪਤਾ ਕਿ ਨਹੀਂ? ਨੀਰਜ ਦੱਸਣ ਲੱਗਿਆ, ਓਏ ਮਾਸਟਰ ਗੁਰਮੇਲ ਸਿੰਘ ਦਾ ਮੈਂ ਪਤਾ ਕਰ ਲਿਆ, ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ। ਉਹ ਤਾਂ ਸ਼ਡਿਊਲ ਕਾਸਟ ਕੈਟੇਗਰੀ ਦਾ ਨਿਕਲਿਆ। ਉਹਦੀ ਸਰਵਿਸ ਬੁੱਕ ਤੇ ਸੀਨੀਅਰਟੀ ਲਿਸਟ ਤੋਂ ਕਨਫਰਮ ਕਰਕੇ ਦੱਸਿਆ ਇੱਕ ਬੰਦੇ ਨੇ। ਨਿੰਦਰ ਦੇ ਕੰਨਾਂ ਨੇ ਅੱਗੇ ਹੋਰ ਸੁਣਨਾ ਬੰਦ ਕਰ ਦਿੱਤਾ ਸੀ। ਨੀਰਜ ਪਤਾ ਨਹੀਂ ਹੋਰ ਕੀ ਕੀ ਬੋਲਦਾ ਰਿਹਾ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।